ਅੱਜ community health centre block Amargarh, ਜ਼ਿਲ੍ਹਾ ਮਲੇਰਕੋਟਲਾ ਵਿਖੇ ਸ਼ੁੱਕਰਵਾਰ ਡੇਂਗੂ ਤੇ ਵਾਰ ਮਨਾਇਆ ਗਿਆ। National Vector Borne Disease Control Programme ਅਧੀਨ ਲੋਕਾਂ ਨੂੰ ਸਿਹਤ ਸਿੱਖਿਆ ਦਿੱਤੀ ਗਈ।
ਮੈਂ ਡਾਕਟਰ ਰਿਸ਼ਮਾ ਭੌਰਾ, ਡੀਐਮਸੀ ਸਿਵਲ ਸਰਜਨ ਦਫ਼ਤਰ ਮਲੇਰਕੋਟਲਾ। ਅੱਜ ਸਾਡੇ ਉੱਚ ਅਧਿਕਾਰੀਆਂ ਦੇ ਹਦਾਇਤਾਂ ਮੁਤਾਬਕ ਅਸੀਂ ਜਿਹੜਾ ਹਰ ਇੱਕ ਸ਼ੁੱਕਰਵਾਰ ਡੇਂਗੂ ਤੇ ਵਾਰ, ਇਹਦੇ ਤਹਿਤ ਅਸੀਂ ਸਾਡੀ ਅੱਜ ਡਿਊਟੀ ਇੱਥੇ ਲਗਾਈ ਗਈ ਸੀ ਤੇ ਪਹਿਲਾਂ ਅਸੀਂ ਅਮਰਗੜ੍ਹ ਚੈੱਕ ਕੀਤਾ, ਫਿਰ ਉਸ ਤੋਂ ਬਾਅਦ ਆਉਂਦੇ ਹੋਏ ਮਹਾਰਾਣੀ ਦੇ ਦੇਖਿਆ। ਸਟਾਫ ਆਪਣਾ ਪੂਰਾ ਡਿਊਟੀ ਤੇ ਸੀ, ਬੜੀ ਮੁਸਤੈਦੀ ਨਾਲ ਕੰਮ ਕਰ ਰਿਹਾ ਸੀ ਤੇ ਕਿਤੇ ਵੀ ਸਾਨੂੰ ਡੇਂਗੂ ਦਾ ਲਾਰਵਾ, ਮੱਛਰ ਦਾ ਲਾਰਵਾ ਸਾਨੂੰ ਕਿਤੇ ਵੀ ਨਹੀਂ ਮਿਲਿਆ। ਤੇ ਹਰ ਇੱਕ ਜਗ੍ਹਾ ਮਤਲਬ ਅਸੀਂ ਕਿੰਨੇ ਘਰ 10-12 ਘਰ ਚੈੱਕ ਕੀਤੇ ਨੇ, ਪਰ ਕੰਮ ਤਸੱਲੀ ਬਖਸ਼ ਪਾਇਆ ਗਿਆ। ਇਸ ਲਈ ਮਤਲਬ ਅਸੀਂ ਪੂਰੇ ਤਨਦੇਹੀ ਨਾਲ ਡੇਂਗੂ ਤੇ ਵਾਰ ਕਰਨ ਲਈ ਤਿਆਰ।
ਇਸ ਮੌਕੇ ਹਰਜਿੰਦਰ ਸਿੰਘ, ਸਰਨਜੀਤ ਕੌਰ ਅਤੇ ਆਸ਼ਾ ਵਰਕਰਸ, ਆਸ਼ਾ ਫੈਸਿਲਿਟੇਟਰ ਅਤੇ ਮਾਹੌਰਾਣਾ ਵਿਖੇ ਡਿਪਟੀ ਮੈਡੀਕਲ ਕਮਿਸ਼ਨਰ ਨੇ ਆਪ ਟੀਮ ਨਾਲ ਘਰ ਘਰ ਜਾ ਕੇ ਜੋ ਪਾਣੀ ਦੇ ਸਰੋਤ ਉਹ ਚੈੱਕ ਕੀਤੇ। ਇਸ ਮੌਕੇ ਨਿਰਭੈ ਸਿੰਘ ਜੀ ਲੱਡਾ ਉਹਨਾਂ ਦੇ ਨਾਲ ਸਨ ਅਤੇ ਕਾਫੀ ਘਰਾਂ ਦਾ ਜੋ ਟੀਮਾਂ ਨਾਲ ਡੀਐਮਸੀ ਮੈਡਮ ਨੇ ਸਪੋਰਟਿਵ ਸੁਪਰਵਿਜ਼ਨ ਕੀਤੀ ਅਤੇ ਲੋਕਾਂ ਨੂੰ National Vector Borne Disease Control Programme ਅਧੀਨ ਬਣਨ ਦੀਆਂ ਹਦਾਇਤਾਂ ਦਿੱਤੀਆਂ ਅਤੇ ਦੱਸਿਆ ਕਿ ਜੋ ਮੱਛਰ ਦਾ ਲਾਰਵਾ ਹੈ ਡੇਂਗੂ ਵਾਲਾ, ਉਹ ਖੜ੍ਹੇ ਸਾਫ਼ ਪਾਣੀ 'ਚ ਹੁੰਦਾ। ਜੇਕਰ ਸਾਫ਼ ਪਾਣੀ ਇੱਕ ਹਫ਼ਤਾ ਖੜ੍ਹ ਜਾਵੇ ਕਿਸੇ ਜਗ੍ਹਾ 'ਤੇ, ਉੱਥੇ ਇਹਦਾ ਲਾਰਵਾ ਪਣਪਦਾ ਹੈ। ਅਤੇ ਉਹਨਾਂ ਨੇ ਕੂਲਰ, ਗਮਲੇ, ਫਰਿੱਜ ਦੀਆਂ ਟਰੇਆਂ ਚੈੱਕ ਕੀਤੀਆਂ। ਅਮਰਗੜ੍ਹ ਵਿਖੇ ਹਰਜਿੰਦਰ ਸਿੰਘ ਅਤੇ ਉਹਨਾਂ ਦੀ ਟੀਮ, ਮੈਡਮ ਸਰਨਜੀਤ ਕੌਰ, ਸਮੁੱਚੀ ਆਸ਼ਾ, ਮੀਟਿੰਗ ਚੈੱਕਰ ਜਸਵਿੰਦਰ ਸਿੰਘ, ਸਾਡੇ ਮਾਸ ਮੀਡੀਆ ਅਫਸਰ ਸਰਦਾਰ ਰਣਵੀਰ ਸਿੰਘ ਜੀ ਢੰਡੇ ਨਾਲ ਰਹੇ ਅਤੇ ਘਰ ਘਰ ਜਾ ਕੇ ਲੋਕਾਂ ਨੂੰ ਸਫਾਈ ਰੱਖਣ, ਬਰਸਾਤੀ ਮੌਸਮ ਵਿੱਚ ਲੋਕਾਂ ਨੂੰ ਬਿਮਾਰੀਆਂ ਤੋਂ ਬਚਣ ਦੀ ਜੋ ਉਪਾਅ ਸਲਾਹ ਦਿੱਤੀ।
ਅਤੇ ਅਮਰਗੜ੍ਹ ਵਿਖੇ ਕਾਫੀ ਘਰਾਂ ਦਾ ਸਰਵੇ ਦੀ ਸੁਪਰਵਿਜ਼ਨ ਕੀਤੀ ਅਤੇ ਸਪਰੇਅ ਕੀਤੀ ਗਈ ਇੱਥੇ ਜਸਵਿੰਦਰ ਸਿੰਘ ਜੀ ਵੱਲੋਂ। ਉਸ ਤੋਂ ਪਹਿਲਾਂ ਮੈਡਮ ਨੇ CSC Amargarh ਵਿਖੇ ਵੀ ਸਟਾਫ ਨਾਲ ਮੀਟਿੰਗ ਕੀਤੀ ਅਤੇ ਸ਼ੁੱਕਰਵਾਰ ਡੇਂਗੂ ਤੇ ਵਾਰ ਨੂੰ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਬਣਾਉਣ ਲਈ ਹਦਾਇਤ ਕੀਤੀ। ਇਸ ਮੌਕੇ ਸਾਡੇ ਚੀਫ ਫਾਰਮੇਸੀ ਅਫਸਰ ਅਰੋੜਾ ਜੀ, ਹਰਪ੍ਰੀਤ ਸਿੰਘ ਕੌਂਸਲਰ, ਕਰਮਜੀਤ ਕੌਰ ਮੰਡੀਆਂ, ਡਾਕਟਰ ਮੈਡੀਕਲ ਅਫਸਰ ਅਸਗਰ ਮੁਹੰਮਦ ਜੀ, ਸਾਡੇ ਸੁਪਰਵਾਈਜ਼ਰ ਮੈਡਮ ਰਵਿੰਦਰ ਕੁਮਾਰੀ ਜੀ ਇਹ ਉੱਥੇ ਮੌਜੂਦ ਸਨ ਅਤੇ ਮੈਡਮ ਨੇ ਅਤੇ ਸਰੌਦ ਵਿਖੇ ਹਰਪ੍ਰੀਤ ਸਿੰਘ, ਗੁਰਧਿਆਨ ਸਿੰਘ ਜੀ ਉਹਨਾਂ ਨੇ ਅਤੇ ਬਨਭੌਰੇ ਵਿਖੇ ਹਰਦੀਪ ਸਿੰਘ, ਮੈਡਮ ਅਮਨਪ੍ਰੀਤ ਕੌਰ, ਦੁੱਗਰੀ ਤੋਂ ਗੁਰਦੀਪ ਸਿੰਘ ਜੀ ਅਤੇ ਉਹਨਾਂ ਦੀ ਟੀਮ, ਸੁਰਜੀਤ ਸਿੰਘ ਗੁਆਰਾ, ਗੁਰਪ੍ਰੀਤ ਸਿੰਘ ਭੜੀ ਮਾਨਸਾ, ਸੁਰਜੀਤ ਸਿੰਘ ਗੁਆਰਾ, ਮੈਡਮ ਮਨਦੀਪ ਕੌਰ, ਪੁਸ਼ਪਿੰਦਰ ਕੌਰ, ਉਹਨਾਂ ਦੀ ਸਮੁੱਚੀ ਟੀਮ ਨਾਲ ਆਸ਼ਾ, ਸਭ ਨੇ ਅੱਜ ਜੋ National Vector Borne Disease Control Programme ਦੀਆਂ ਗਤੀਵਿਧੀਆਂ ਸੀ, ਉਹਨਾਂ ਵਿੱਚ ਤੇਜ਼ੀ ਲਿਆਂਦੀ ਅਤੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਡਰਾਈ ਡੇ ਫਰਾਈਡੇ, ਬਸੰਤਰ ਸਿੰਘ ਜੀ ਬਮਾਲ, ਗੁਰਜਿੰਦਰ ਸਿੰਘ ਸਲਾਰ, ਜਸਪਾਲ ਸਿੰਘ ਬਾਗੜੀਆਂ, ਮਨਪ੍ਰੀਤ ਸਿੰਘ ਭਸੌੜ, ਕੇਵਲ ਸਿੰਘ ਹੈਲਥ ਇੰਸਪੈਕਟਰ ਜੀ ਅਤੇ ਸਭ ਨੇ ਅੱਜ ਇਹ ਫਰਾਈਡੇ ਡਰਾਈ ਡੇ ਜੋ ਮਨਾਇਆ ਅਤੇ ਲੋਕਾਂ ਨੂੰ ਸਿੱਖਿਅਤ ਕੀਤਾ। ਧੰਨਵਾਦ।